ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸਿੱਖਿਆ ਮੰਤਰੀ ਦਾ ਹੋ ਗਿਆ ਹੈ ਦੇਹਾਂਤ, ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਹੋ ਗਿਆ ਹੈ ਬੁਰਾ ਹਾਲ। ਇੱਕ ਪਾਸੇ ਜੋ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਸੋਗ ਜਤਾਇਆ ਗਿਆ ਹੈ, ਜਿੱਥੇ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ ਤੇ ਉਹਨਾਂ ਨੇ ਜੋ ਹੈ ਉਹਨਾਂ ਦੇ ਪਰਿਵਾਰ ਨੇ ਹੀ ਉਹਨਾਂ ਬਾਰੇ ਦੱਸਿਆ ਹੈ ਕਿ ਅੱਜ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਹੈ ਤੇ ਉਹਨਾਂ ਵੱਲ ਉਹਨਾਂ ਦੇ ਬੇਟੇ ਵੱਲੋਂ ਜੋ ਹੈ ਇਹ ਖਬਰ ਸੋਸ਼ਲ ਮੀਡੀਆ ਤੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਝਾਰਖੰਡ ਦੇ ਰਾਮਦਾਸ ਸੋਰੇਨ ਦਾ ਜੋ ਹੈ ਦੇਹਾਂਤ ਹੋ ਗਿਆ ਹੈ। ਉਹ ਸਿੱਖਿਆ ਮੰਤਰੀ ਸੀਗੇ ਤੇ ਉਹਨਾਂ ਦੀ ਉਮਰ ਸੀਗੀ ਬਾਹਠ ਸਾਲ, ਜਿੱਥੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਦੂਸਰੇ ਪਾਸੇ ਉਹਨਾਂ ਦੀ ਕਾਫੀ ਜਿਹੜੀ ਹੈ ਝਾਰਖੰਡ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਝਾਰਖੰਡ ਦੇ ਵਿੱਚ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ, ਜਿੱਥੇ ਹਰ ਇੱਕ ਵੱਲੋਂ ਜੋ ਹੈ ਉਹਨਾਂ ਦੇ ਘਰ ਦੇ ਮੈਂਬਰਾਂ ਨਾਲ ਅਫਸੋਸ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਸੀਐਮ ਅਹਿਮਦ ਨੇ ਵੀ ਅਫਸੋਸ ਕੀਤਾ ਤੇ ਉਹ ਦੱਸਿਆ ਕਿ ਜੋ ਨੇ ਰਾਮਦਾਸ ਸੋਰੇਨ, ਉਹ ਜਿਹੜੇ ਚੱਲ ਵਸੇ ਨੇ, ਜਿਨ੍ਹਾਂ ਨੂੰ ਬ੍ਰੇਨ ਸਟ੍ਰੋਕ ਹੋ ਗਿਆ ਅਚਾਨਕ ਤੇ ਅਚਾਨਕ ਉਹਨਾਂ ਦੀ ਦਿੱਲੀ ਦੇ ਅਪੋਲੋ ਹਸਪੀਟਲ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਆਖਰੀ ਸਾਹ ਲਏ ਨੇ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਦਿੱਲੀ ਜਿਹੜੇ ਅਪੋਲੋ ਹਸਪੀਟਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ, ਜਿਨ੍ਹਾਂ ਨੂੰ ਇੰਟਰਨੈਸ਼ਨਲ ਜਿਹੜੇ ਨੇ ਆਪਣੇ ਝਾਰਖੰਡ ਤੋਂ ਦਿੱਲੀ ਲਿਜਾਇਆ ਗਿਆ, ਜਿੱਥੇ ਜਾਂਦਿਆਂ ਹੀ ਉਹਨਾਂ ਨੇ ਆਪਣਾ ਦਮ ਤੋੜ ਦਿੱਤਾ। ਤੇ ਉਹਨਾਂ ਦਾ ਬੇਟੇ ਨੇ ਕਿਹਾ ਕਿ ਇਹ ਚੀਜ਼ ਸਾਡੇ ਲਈ ਬੜੀ ਸ਼ੌਕਡ ਹੈ, ਬੜੀ ਜਿਹੜੀ ਹੈ ਮੰਦਭਾਗੀ ਖਬਰ ਹੈ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਸਾਡੇ ਪਿਤਾ ਦਾ ਬਹੁਤ ਅਸੀਂ ਜੋ ਹੈ ਦੇਣ ਯੋਗ ਨਹੀਂ ਹੈਗੇ। ਤਾਂ ਜਿਹਦੇ ਦੌਰਾਨ ਚੱਲਦਿਆਂ ਹੀ ਇੱਕ ਵੱਡਾ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਖਿਆ ਮੰਤਰੀ ਜੋ ਨੇ ਰਾਮਦਾਸ ਸੋਰੇਨ, ਜੋ ਅੱਜ ਜੋ ਸਦੀਵੀ ਵਿਛੋੜਾ ਦੇ ਗਏ ਨੇ ਤੇ ਹਰ ਇੱਕ ਜਿਹੜੇ ਹੈ ਕਹਿ ਲਈਏ ਭਾਵੇਂ ਉਹ ਸੀਐਮ ਹੋਣ, ਭਾਵੇਂ ਉਹ ਐਮਐਲਏ ਹੋਣ, ਵਿਧਾਇਕ ਹੋਣ, ਉਹਨਾਂ ਵੱਲੋਂ ਅਫਸੋਸ ਜਤਾਇਆ ਜਾ ਰਿਹਾ ਹੈ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ। ਧੰਨਵਾਦ।